ਬਹੁਤ ਸਾਲਾਂ ਬਾਅਦ ਜਾ ਕੇ ਪੰਜਾਬੀ ਫਿਲਮ ਬਣੀ ਹੈ ਜੀ, ਚਲੋ ਬੁਲਾਵਾ ਆਇਆ ਹੈ।
ਬਹੁਤ ਸਾਰੇ ਮੈਸੇਜਸ ਹੈ। ਇਨਸਾਨੀ ਤੌਰ 'ਤੇ ਜੋ ਵੀ ਇਮੋਸ਼ਨਸ ਅਸੀਂ ਫੀਲ ਕਰਦੇ ਹਾਂ, ਉਹ ਸਾਰੇ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਐਂਡ I think ਜੋ ਕੈਰੈਕਟਰਸ ਹੈ, ਉਹਨਾਂ ਨਾਲ ਅ, ਜੋ ਆਡੀਅੰਸ ਹੈ, ਉਹ ਕਿਤੇ ਨਾ ਕਿਤੇ ਕਨੈਕਟ ਕਰ ਪਾਏਗੀ।
ਜਦੋਂ ਮੈਂ ਕਹਾਣੀ ਸੁਣਦਾ ਸੀਗਾ, ਉਦੋਂ ਮੈਨੂੰ ਐਂ ਲੱਗ ਰਿਹਾ ਸੀਗਾ ਕਿ ਯਾਰ, ਇਹ ਜਿਹੜੀ ਸਟੋਰੀ ਹੈ ਵਧੀਆ ਇੰਪੈਕਟ ਪਾ ਕੇ ਜਾਊਗੀ ਸਾਡੀ ਆਡੀਅੰਸ 'ਤੇ।
ਚਲੋ ਬੁਲਾਵਾ ਆਇਆ ਹੈ ਫਿਲਮ ਜਿਹੜੀ ਹੈ ਛੱਬੀ ਤਰੀਕ ਨੂੰ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ। ਉਹਨਾਂ ਦੇ ਸਾਡੇ ਨਾਲ ਜਿਹੜੇ ਹੀਰੋ ਹੀਰੋਇਨ ਨੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਕਿ ਫਿਲਮ ਦੇ ਵਿੱਚ ਕੀ ਕੁਛ ਹੈ, ਫਿਲਮ ਕਿੱਦਾਂ ਦੀ ਹੈ ਜਾਂ ਲੋਕ ਕਿੱਦਾਂ ਇਹਨੂੰ ਅ, ਫਿਲਮ ਨੂੰ ਪਸੰਦ ਕਰਨਗੇ। ਸਾਡੇ ਨਾਲ ਅ, ਪੁਖਰਾਜ ਜੀ ਨੇ, ਉਹਨਾਂ ਨਾਲ ਪਹਿਲਾਂ ਗੱਲਬਾਤ ਕਰਾਂਗੇ। ਸਰ, ਅ, ਚਲੋ ਬੁਲਾਵਾ ਆਇਆ ਫਿਲਮ ਛੱਬੀ ਤਰੀਕ ਨੂੰ ਤੁਸੀਂ ਰਿਲੀਜ਼ ਕਰਨ ਜਾ ਰਹੇ ਹੋ, ਕੀ ਖਾਸ ਕੀ ਹੈ ਫਿਲਮ ਦੇ ਵਿੱਚ ਸਰ?
ਖਾਸ ਤਾਂ ਜੀ ਮੈਨੂੰ ਲੱਗਦਾ ਨਾਂ ਤੋਂ ਹੀ ਜੇ ਆਪਾਂ ਸ਼ੁਰੂ ਹੋ ਜਾਈਏ ਤਾਂ ਫਿਲਮ ਚਲੋ ਬੁਲਾਵਾ ਆਇਆ ਹੈ, ਟਾਈਟਲ ਇੱਕ ਐਸਾ ਕਿ ਜਦੋਂ ਤੁਸੀਂ ਸ਼ਬਦ ਬੋਲਦੇ ਹੋ ਚਲੋ ਬੁਲਾਵਾ ਆਇਆ, ਤਾਂ ਅਗਲੀ ਲਾਈਨ ਆਪੇ ਜੁੜ ਜਾਂਦੀ ਹੈ ਨਾਲ। ਸੋ ਬੁਲਾਵਾ ਹੀ ਸੀਗਾ ਜੀ ਮਾਤਾ ਵੱਲੋਂ ਸਾਡੀ ਸਾਰੀ ਟੀਮ ਨੂੰ ਕਿ ਸਾਡੀ ਡਿਊਟੀ ਲੱਗੀ ਸੀਗੀ ਜੀ ਫਿਲਮ ਬਣਾਉਣ ਦੀ, ਕਿਉਂਕਿ ਬਹੁਤ ਸਾਲਾਂ ਬਾਅਦ ਜਾ ਕੇ, ਹਿੰਦੀ ਤਾਂ ਕਈ ਆਈਆਂ ਪਹਿਲਾਂ, ਬਟ ਬਹੁਤ ਸਾਲਾਂ ਬਾਅਦ ਜਾ ਕੇ ਪੰਜਾਬੀ ਫਿਲਮ ਬਣੀ ਹੈ ਜੀ, ਚਲੋ ਬੁਲਾਵਾ ਆਇਆ ਹੈ। ਇਹ ਇੱਕ ਸੋਸ਼ਲ ਡਰਾਮਾ ਫਿਲਮ ਹੈ, ਫੈਮਿਲੀ ਡਰਾਮੇ ਦੀ ਫਿਲਮ ਹੈ ਇਹ, ਜਿਹਦੇ ਪਾਤਰ ਰਿਲੀਜੀਅਸ ਨੇ, ਸਪਿਰਚੁਅਲ ਪਾਤਰ ਨੇ ਉਹਦੇ, ਤੇ ਉਹ ਕਹਾਣੀ ਨੂੰ ਅੱਗੇ ਲੈ ਕੇ ਜਾਂਦੇ ਨੇ। ਇਹਦੇ ਵਿੱਚ ਮੈਸੇਜਸ, ਸੋਸ਼ਲ ਮੈਸੇਜ ਨੇ ਜਿਹੜੇ, ਉਹ ਕਾਫੀ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਨਾਲ ਨਾਲ ਤੁਹਾਨੂੰ ਆਨੰਦ ਆਊਗਾ ਜੀ। ਐਂਟਰਟੇਨਮੈਂਟ ਫੈਮਿਲੀ ਡਰਾਮੇ ਦਾ ਰਹੂਗਾ, ਐਕਸ਼ਨ ਰਹੂਗਾ ਜੀ, ਰੋਮਾਂਸ ਵੀ ਰਹੂਗਾ, ਸਾਰਾ ਕੁਝ ਰਹੂਗਾ।
ਸਾਰਾ ਕੁਝ ਹੀ ਵਿੱਚ, ਧਾਰਮਿਕ ਵੀ ਹੈ ਵਿੱਚ ਹੀ, ਕਾਮੇਡੀ ਵੀ ਹੈ ਵਿੱਚ। ਤੇ ਅੱਛਾ, ਛੱਬੀ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ ਫਿਲਮ, ਤੇ ਅ, ਕਿੰਨਾ ਕੁ ਸਮਾਂ ਸਰ ਲੱਗਿਆ ਫਿਲਮ ਨੂੰ ਤਿਆਰ ਕਰਨ ਵਾਸਤੇ ਜਾਂ ਕਿੱਦਾਂ ਥਾਟ ਆਇਆ ਕਿ ਇਹ ਫਿਲਮ ਇੱਦਾਂ ਤਿਆਰ ਕੀਤੀ ਜਾਵੇ?
ਫਿਲਮ ਦੇਖੋ ਜੀ, ਇਹ ਤਾਂ ਸਾਰਾ ਕੰਮ ਮੇਕਰਸ ਦਾ ਹੀ ਸੀਗਾ, ਹੈ ਨਾ ਜੀ। ਸਾਡੇ ਡਾਇਰੈਕਟਰ ਸਾਹਿਬ ਸਤਿੰਦਰ ਸਿੰਘ ਦੇਵ ਜੀ, ਸਾਡੇ ਰਾਈਟਰਸ ਅਮਨ ਸਿੱਧੂ, ਜਗਦੇਵ ਸੇਖੋਂ, ਸਾਡੇ ਪ੍ਰੋਡਿਊਸਰਸ ਪਲਟਾ ਸਾਹਿਬ, ਹੀਰ ਸਾਹਿਬ। ਸੋ ਇਹਨਾਂ ਸਾਰਿਆਂ ਦੀ ਇਹ ਐਸੋਸੀਏਸ਼ਨ ਸੀਗੀ ਜੀ। ਨਾਲ ਜਦੋਂ ਅਸੀਂ ਨਾਲ ਜੁੜ ਗਏ ਤੇ ਉਦੋਂ ਬਸ ਇੱਦਾਂ ਇੱਦਾਂ ਕਰ ਕਰਕੇ ਟੀਮ ਵੱਡੀ ਹੁੰਦੀ ਗਈ ਜੀ ਤੇ ਪਰਮਾਤਮਾ ਦਾ ਆਸ਼ੀਰਵਾਦ ਰਿਹਾ। ਤੇ ਕੁੱਲ ਟਾਈਮ ਮੈਨੂੰ ਲੱਗਿਆ ਜੀ ਮਹੀਨੇ ਕੁ ਦੇ ਅੰਦਰ ਅੰਦਰ ਬਣ ਗਈ ਸੀਗੀ ਜੀ ਫਿਲਮ, ਤੇ ਜੇ ਪੈਚ ਵਰਕ ਵੀ ਲਾਈਏ ਚਾਰ ਕੁ ਦਿਨ ਦਾ ਐਕਸਟਰਾ, ਸੋ ਮੇਰੇ ਹਿਸਾਬ ਨਾਲ ਬੱਤੀ ਤੇਤੀ ਦਿਨਾਂ ਦੇ ਵਿੱਚ ਫਿਲਮ ਪੂਰੀ ਮੁਕੰਮਲ ਹੋ ਗਈ ਸੀਗੀ ਜੀ। ਤੇ ਫਿਲਮ ਦੇ ਵਿੱਚ ਗਾਣੇ ਵੀ ਨੇ, ਆਪਣੇ ਰੋਸ਼ਨ ਪ੍ਰਿੰਸ ਜੀ ਦੇ ਨੇ, ਮਨੀ ਲਾਡਲਾ ਜੀ ਦੀ ਭੇਟ ਆ ਬਹੁਤ ਖੂਬਸੂਰਤ, ਮਾਸਟਰ ਸਲੀਮ ਜੀ ਦੀ ਆ। ਸੋ ਓਵਰਆਲ ਜਦੋਂ ਅਸੀਂ ਫਿਲਮ ਦੇਖੀ ਨਾ ਇਹ, ਜਦੋਂ ਮੈਂ ਰਸ਼ਿਜ਼ ਦੇਖੇ ਫਿਲਮ ਦੇ, ਭਾਜੀ ਉਹਨਾਂ ਨੇ ਮੈਨੂੰ ਡਬਿੰਗ ਤੋਂ ਬਾਅਦ ਦਿਖਾਏ, ਤਾਂ ਵਾਕਈ ਲੱਗ ਰਿਹਾ ਸੀਗਾ ਕਿ ਇੱਕ Out of the box genre ਜਦੋਂ ਆਪਾਂ ਕੋਈ ਵੀ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਜਿਹੜੀ ਠਹਿਰਾਵ ਸੀਗਾ ਫਿਲਮ ਦੇ ਵਿੱਚ, ਜੋ ਕਿ ਕਾਫੀ ਫਿਲਮਾਂ ਦੇ ਵਿੱਚ ਮਿਸਿੰਗ ਹੁੰਦਾ ਹੈ ਨਾ, ਸੋ ਉਹ ਮੈਨੂੰ ਦੇਖ ਕੇ ਲੱਗਿਆ ਤੇ ਮੈਨੂੰ ਪੂਰੀ ਉਮੀਦ ਹੈ ਕਿ ਛੱਬੀ ਸਤੰਬਰ ਨੂੰ ਲੋਕ ਭਰਪੂਰ ਪਿਆਰ ਦੇਣਗੇ ਜੀ ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ।
ਬਿਲਕੁਲ ਸਰ, ਜ਼ਰੂਰ ਪਿਆਰ ਦੇਣਗੇ ਕਿਉਂਕਿ ਨਰਾਤੇ ਵੀ ਚੱਲ ਰਹੇ ਆ ਔਰ ਤੁਸੀਂ ਛੱਬੀ ਤਰੀਕ ਨੂੰ ਤੁਸੀਂ ਰਿਲੀਜ਼ ਕਰਨ ਜਾ ਰਹੇ ਹੋ।
ਜੀ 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 ਐਕਚੁਅਲੀ ਇਹ ਸਾਰਾ ਕੁਝ ਸਾਡੇ ਪ੍ਰੋਡਿਊਸਰ ਸਾਹਿਬ ਉਹਨਾਂ ਦਾ ਅਹ, ਕਾਰਗੁਜ਼ਾਰੀ ਹੈ ਜੀ ਉਹਨਾਂ ਦੀ ਹੋਈ, ਤੇ ਬਾਕੀ ਵਿੱਚ ਕਾਮੇਡੀ ਦਾ ਤੜਕਾ ਸਾਡੇ ਭਾ ਮੱਟੂ ਨੇ ਲਾਇਆ ਬਾਈ ਨੇ, ਤੇ ਨਾਲ ਅਰਵਿੰਦਰ ਜੀ ਨੇ, ਨਾਲ ਪੁੰਨਿਆ ਮਹਿਤਾ ਜੀ ਅਹ ਸਾਡੇ ਹੀਰੋਇਨ ਨਾਲ ਨੇ, ਤੇ ਮਿਮਿਕਰੀ ਬਹੁਤ ਅੱਛੀ ਕਰਦੇ ਨੇ ਇਹ, ਤੇ ਇਹ ਤੁਹਾਨੂੰ ਕਰਕੇ ਵੀ ਦਿਖਾਉਣਗੇ ਇਹ ਤੋਂ ਬਾਅਦ, ਬਹੁਤ ਕਮਾਲ ਦੀ ਕਰਦੇ ਨੇ ਇਹ। ਤੇ ਬਸ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ ਮੱਟੂ ਜੀ, ਤੁਹਾਡੇ ਕੋਲ ਵੀ ਆਵਾਂਗੇ, ਪਹਿਲਾਂ ਮੈਡਮ ਨਾਲ ਗੱਲ ਕਰਦੇ ਹਾਂ।
ਜੀ ਜੀ ਬਿਲਕੁਲ।
ਮੈਮ, ਕਿੱਧਰ ਆ ਤੁਸੀਂ ਇਹ ਰੋਲ ਨਿਭਾਇਆ ਫਿਲਮ ਦੇ ਵਿੱਚ?
ਅ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਐਂਡ ਸਾਡੀ ਫਿਲਮ ਆ ਰਹੀ ਹੈ ਛੱਬੀ ਸਤੰਬਰ ਨੂੰ, ਚਲੋ ਬੁਲਾਵਾ ਆਇਆ ਹੈ, ਤੇ ਅ, ਸਾਰੇ ਕੈਰੈਕਟਰਸ ਬਹੁਤ ਇੰਪੋਰਟੈਂਟ, ਬਹੁਤ ਕਰੂਸ਼ੀਅਲ ਹੈ ਤੇ ਅ, ਅਸੀਂ ਬਹੁਤ ਇੰਜੋਏ ਕੀਤਾ। ਸਾਨੂੰ ਵੀ ਆਰ ਸੋ ਬਲੈਸਡ ਕਿ ਸਾਨੂੰ ਮਾਤਾ ਵੈਸ਼ਨੋ ਦੇਵੀ ਜਾਣ ਦਾ ਮੌਕਾ ਮਿਲਿਆ, ਐਂਡ ਉਹ ਵੀ ਉਹ ਕਰਦੇ ਹੋਏ ਜੋ ਸਾਡੇ ਸਾਰਿਆਂ ਨੂੰ ਬਹੁਤ ਪਸੰਦ ਹੈ। ਫਿਲਮ ਕਰਦੇ ਹੋਏ, ਮੂਵੀ ਸ਼ੂਟ ਕਰਦੇ ਹੋਏ ਸਾਨੂੰ ਜਾਣ ਦਾ ਮੌਕਾ ਮਿਲਿਆ, ਐਂਡ ਇਸ ਤੋਂ ਸੋਹਣੀ ਗੱਲ ਕੋਈ ਨਹੀਂ ਹੋ ਸਕਦੀ I think. And ਉੱਥੇ ਦੀ ਜਿਹੜੀ ਐਨਰਜੀਜ਼ ਹੈ ਉਹ ਸਾਰੇ ਸਰ, ਅਸੀਂ ਐਂਡ 'ਚ ਗਏ ਸੀਗੇ, ਮਤਲਬ ਸਾਲ ਦੇ ਐਂਡ 'ਚ, ਐਂਡ ਸਾਲ ਉਸ ਐਨਰਜੀ ਨਾਲ ਸ਼ੁਰੂ ਕਰਨਾ, I think that was the most beautiful part.
Ma'am, film ਚਲੋ ਬੁਲਾਵਾ ਹੈ, ਫਿਲਮ ਚਲੋ ਤੁਸੀਂ ਅਹ, ਛੱਬੀ ਤਰੀਕ ਰਿਲੀਜ਼ ਹੋਣ ਜਾ ਰਹੀ ਹੈ, ਕੀ ਖਾਸ ਕੀ ਹੈ ਫਿਲਮ ਦੇ ਵਿੱਚ, ਕੀ ਮੈਸੇਜ ਕੀ ਤੁਸੀਂ ਅਹ, ਮਤਲਬ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਆਲ ਓਵਰ?
I think ਬਹੁਤ ਸਾਰੇ ਮੈਸੇਜਸ ਹੈ। ਇਨਸਾਨੀ ਤੌਰ 'ਤੇ ਜੋ ਵੀ ਇਮੋਸ਼ਨਸ ਅਸੀਂ ਫੀਲ ਕਰਦੇ ਹਾਂ, ਉਹ ਸਾਰੇ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਐਂਡ I think ਜੋ ਕੈਰੈਕਟਰਸ ਹੈ ਉਹਨਾਂ ਨਾਲ ਅ, ਜੋ ਆਡੀਅੰਸ ਹੈ ਉਹ ਕਿਤੇ ਨਾ ਕਿਤੇ ਕਨੈਕਟ ਕਰ ਪਾਏਗੀ ਕਿ ਇਹ ਸਿਚੁਏਸ਼ਨ, ਇਹ ਇਮੋਸ਼ਨ ਅਸੀਂ ਵੀ not in this way, maybe in other way ਉਹ ਲੋਕੀ ਫੀਲ ਕਰ ਚੁੱਕੇ ਹੈ, ਐਂਡ ਓਵਰਆਲ ਮੂਵੀ ਨਾਲ ਰਿਲੇਟ ਕਰ ਪਾਣਗੇ। ਐਂਡ I think ਉਹ ਕੋਈ ਸੋਲਿਊਸ਼ਨ, ਇੱਕ ਰਾਹ ਪੈ ਜਾਣਗੇ, you know they'll find a solution ਕਿ ਇਹ ਅਸੀਂ ਲਾਈਫ 'ਚ ਕਰ ਸਕਦੇ ਹਾਂ। ਐਂਡ ਇੱਕ ਸਭ ਤੋਂ ਇੰਪੋਰਟੈਂਟ ਮੈਸੇਜ ਤਾਂ ਇਹੀ ਹੈ ਵੀ ਰੱਬ, ਅਸੀਂ ਇੰਨੇ ਬਿਜ਼ੀ ਹੋ ਗਏ ਅੱਜ ਕੱਲ੍ਹ ਆਪਣੀ ਲਾਈਫ 'ਚ ਐਂਡ ਅਸੀਂ ਭੁੱਲ ਜਾਂਦੇ ਹਾਂ ਕਿ ਰੱਬ ਦਾ ਸ਼ੁਕਰਾਨਾ, ਰੱਬ ਨੂੰ ਯਾਦ ਕਰਨਾ ਕਿੰਨਾ ਇੰਪੋਰਟੈਂਟ ਹੈ। I think ਇਹ ਮੂਵੀ ਲੋਕਾਂ ਨੂੰ ਰਿਮਾਈਂਡ ਕਰਾਏਗੀ ਕਿ ਉਹਦੀ ਕਿੰਨੀ ਇੰਪੋਰਟੈਂਸ ਹੈ ਸਾਡੀ ਲਾਈਫ 'ਚ।
ਜ਼ਿਆਦਾ ਇਹ ਰਿਲੀਜਨ ਦੇ ਉੱਪਰ ਵੀ ਇਹ ਜ਼ਿਆਦਾ ਫਿਲਮ ਬਣੀ ਹੈ, ਵਿੱਚ ਕੋਈ ਕਾਮੇਡੀ ਵੀ ਹੈਗੀ ਜਾਂ ਘੱਟ ਕਾਮੇਡੀ ਜਾਂ ਅਹ, ਮਤਲਬ ਜ਼ਿਆਦਾ ਧਾਰਮਿਕ ਹੈ ਵਿੱਚ?
ਮੈਂ ਕਹੂੰਗੀ ਪਾਵਰ ਪੈਕਡ ਹੈ। ਇਹ ਰਿਲੀਜੀਅਸ ਮੂਵੀ ਨਹੀਂ ਹੈ, ਇੱਕ ਸੋਸ਼ਲ ਡਰਾਮਾ ਮੂਵੀ ਹੈ ਜਿਹਦੇ 'ਚ ਸਾਰੇ ਇਮੋਸ਼ਨਸ ਤੁਹਾਨੂੰ ਦੇਖਣ ਨੂੰ ਮਿਲਣਗੇ। ਐਕਸ਼ਨ ਹੈ ਐਂਡ ਹਾਸਾ ਹੈ, ਕਾਮੇਡੀ ਹੈ, there is everything, a bit of everything. ਮੈਂ ਤਾਂ ਕਹੂੰਗੀ ਇਹ ਪਾਵਰ ਪੈਕਡ ਹੈ, ਤਾਂ ਤੁਸੀਂ ਜ਼ਰੂਰ ਛੱਬੀ ਸਤੰਬਰ ਨੂੰ ਜਾ ਕੇ ਦੇਖਿਓ ਚਲੋ ਬੁਲਾਵਾ ਆਇਆ ਹੈ।
ਮੱਟੂ ਜੀ ਨਾਲ ਮੈਂ ਗੱਲਬਾਤ ਕਰਾਂਗੇ, ਕਿਉਂਕਿ ਸਰ ਕਹਿ ਰਹੇ ਸੀ, ਕਹਿੰਦੇ ਤੁਸੀਂ ਕਮੇਡੀਅਨ ਵੀ ਬਹੁਤ ਕਰਦੇ ਹੋ, ਤੁਹਾਡੀ ਵਾਰਨਿੰਗ ਫਿਲਮ ਵੀ ਦੇਖੀ ਸੀ, ਉਹਦੇ ਵਿੱਚ ਤਾਂ ਉਹਦੇ ਵਿੱਚ ਤਾਂ ਮੈਂ ਤੁਹਾਨੂੰ ਦੇਖ ਹੀ ਲਿਆ ਸੀ ਤੁਹਾਡੀ ਕਿੱਦਾਂ ਦੀ ਸੀਗੀ, ਹਨਾ?
ਉਹ ਅੱਛਾ,
ਉਹ ਤਾਂ ਫਿਲਮ ਵੀ ਬਹੁਤ ਚੱਲੀ ਸੀ ਤੁਹਾਡੀ ਫਿਲਮ।
ਉਹ ਤਾਂ ਭਾਜੀ ਕਹਿੰਦਾ ਮੈਂ ਦੇਖ ਹੀ ਲਿਆ ਸੀ ਕਿੱਦਾਂ ਦੀ ਸੀ।
ਸ਼ੁਕਰੀਆ ਭਾਜੀ, ਸ਼ੁਕਰੀਆ, ਤੁਹਾਡਾ ਪਿਆਰ ਹੈ ਜੀ, ਤੁਸੀਂ ਇੰਨਾ ਮਾਣ ਸਤਿਕਾਰ ਦਿੰਦੇ ਆ, ਤੁਹਾਡੇ ਪਿਆਰ ਕਰਕੇ ਤੁਰੇ ਫਿਰਦੇ ਆ ਜੀ ਭਾਜੀ।
ਤੇ ਸਰ, ਫਿਲਮ ਦੇ ਵਿੱਚ ਸਰ ਕਿੱਦਾਂ ਦੀ ਕਮੇਡੀ ਕੀਤੀ ਹੈ ਤੁਸੀਂ? ਕਿਉਂਕਿ ਚਲੋ ਬੁਲਾਵਾ ਆਇਆ ਹੈ ਵਿੱਚ ਰਿਲੀਜੀਅਸ ਵੀ ਹੈ, ਵਿੱਚ ਕਹਿੰਦੇ ਕਮੇਡੀ ਵੀ ਹੈ, ਮਤਲਬ ਸਾਰਾ ਕੁਝ ਮਿਕਸ ਹੈ ਵਿੱਚ, ਤੇ ਤੁਹਾਡੇ ਵੱਲੋਂ ਕਿੱਦਾਂ ਦਾ ਰੋਲ ਹੈ?
ਮੇਰੇ ਵੱਲੋਂ ਅ, ਭਾਜੀ ਅ, ਜਿਹੜੀ ਡਿਊਟੀ ਲੱਗੀ ਹੈ ਮੇਰੀ, ਹਸਾਉਣ ਤੇ ਡਿਊਟੀ ਲੱਗੀ ਹੈ ਤੇ ਇਹਦੇ 'ਚ ਵੀ ਹਸਾਇਆ ਹੀ ਹੈ। ਸੋ ਫਿਲਮ ਦੇ ਵਿੱਚ, ਫਿਲਮ ਦੀ ਕਹਾਣੀ ਇਸ ਤਰੀਕੇ ਦੀ ਹੈ ਕਿ ਅ, ਪੂਰਾ ਆਪਾਂ ਡਰਾਮਾ ਕਹਿ ਸਕਦੇ ਹਾਂ ਕਿ ਜਿਵੇਂ ਕਿ ਲੋਕ ਆਪਣਾ ਮਤਲਬ ਕੱਢਣ ਲਈ ਕਿ ਕਿਹੜੀ ਹੱਦ ਤੱਕ ਚੱਲ ਜਾਂਦੇ ਨੇ, ਕਿ ਕੀ ਸਿਚੁਏਸ਼ਨਸ ਨੇ। ਇਹ ਅੱਜ ਦੇ ਦੌਰ ਦੀ ਵੀ ਗੱਲ ਹੈ। ਸੋ ਅਸੀਂ ਆਮ ਆਪਣੀ ਜ਼ਿੰਦਗੀ ਦੀ ਵੀ ਗੱਲ ਕਰੀਏ, ਜਿੱਥੇ ਹੱਸਦੇ ਖੇਡਦੇ ਵੀ ਹਾਂ, ਸਿਚੁਏਸ਼ਨਾਂ ਸਾਨੂੰ ਹੈਂਡਲ ਵੀ ਕਰਨੀਆਂ ਪੈਂਦੀਆਂ ਨੇ, ਬਹੁਤ ਉਤਾਰ ਚੜ੍ਹਾਅ ਆਉਂਦੇ ਨੇ ਜ਼ਿੰਦਗੀ 'ਚ, ਉਹਨੂੰ ਮੱਦੇਨਜ਼ਰ ਰੱਖ ਕੇ ਇਸ ਸਕ੍ਰਿਪਟ ਨੂੰ ਚੁਣਿਆ ਗਿਆ। ਸੋ ਮੇਰਾ ਕਿਰਦਾਰ ਥੋੜ੍ਹਾ ਬਹੁਤਾ ਵਿੱਚ ਛੁਰਲੀਆਂ ਛੱਡਣ ਦਾ ਕਿ ਜਿੱਥੇ ਕੋਈ ਜ਼ਿਆਦਾ ਸਿਚੁਏਸ਼ਨ ਇਹੋ ਜਿਹੀ ਹੋ ਜਾਂਦੀ ਹੈ ਤਾਂ ਉੱਥੇ ਉਸ ਤਰੀਕੇ ਨਾਲ ਪਲੇਅ ਕੀਤਾ ਗਿਆ। ਸੋ ਬਹੁਤ ਹੀ ਜਿਵੇਂ ਹੋਰਾਂ ਫਿਲਮਾਂ 'ਚ ਹੁੰਦਾ ਕਿ ਬਹੁਤ ਲਾਊਡ ਤਰੀਕੇ ਨਾਲ ਸਿਚੁਏਸ਼ਨਸ ਕ੍ਰੀਏਟ ਕੀਤੀਆਂ ਜਾਂਦੀਆਂ ਕਾਮੇਡੀ ਲਈ, ਇਹਦੇ ਵਿੱਚ ਕੁਛ ਇੱਦਾਂ ਦਾ ਨਹੀਂ ਹੈ। ਬਹੁਤ ਪਿਆਰੀਆਂ ਸਿਚੁਏਸ਼ਨਸ ਨੇ ਤੇ ਤੁਸੀਂ ਵੇਖ ਕੇ ਆਪਣਾ ਖੁਸ਼ ਹੋਵਾਂਗੇ। ਤੇ ਦੂਜੀ ਗੱਲ ਇਹ, ਐਂਟਰਟੇਨਮੈਂਟ ਦੇ ਨਾਲ ਨਾਲ ਜਿਹੜਾ ਇੱਕ ਮੈਸੇਜ ਦਿੱਤਾ ਜਾਊਗਾ, ਜਿਹੜਾ ਇੱਕ ਆਸਥਾ ਨਾਲ ਵਿਸ਼ਵਾਸ ਨਾਲ ਤੁਹਾਨੂੰ ਜੋੜਿਆ ਗਿਆ, ਉਹਦੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਕਹਾਣੀ ਤੋਂ। ਸੋ ਅਸੀਂ ਜਦੋਂ ਸ਼ੂਟ ਕਰਦੇ ਸੀਗੇ, ਜਦੋਂ ਮੈਂ ਕਹਾਣੀ ਸੁਣਦਾ ਸੀਗਾ, ਉਦੋਂ ਮੈਨੂੰ ਐਂ ਲੱਗ ਰਿਹਾ ਸੀਗਾ ਕਿ ਯਾਰ ਇਹ ਜਿਹੜੀ ਸਟੋਰੀ ਹੈ ਵਧੀਆ ਇੰਪੈਕਟ ਪਾ ਕੇ ਜਾਊਗੀ ਸਾਡੀ ਆਡੀਅੰਸ 'ਤੇ।
ਸਰ, ਸ਼ੂਟਿੰਗ ਦੇ ਦੌਰਾਨ ਕਿਹੜੀ ਅ, ਮਤਲਬ ਕਿਹੜਾ ਸੀਨ ਇੱਦਾਂ ਦਾ ਅਹਿਮ ਰਿਹਾ ਜਿਹੜਾ ਕਿ ਤੁਹਾਨੂੰ ਕਾਫੀ ਜਿਹੜਾ ਵਧੀਆ ਲੱਗਿਆ ਹੋਵੇ? ਮਤਲਬ ਸ਼ੂਟਿੰਗ ਦੌਰਾਨ ਜਿਵੇਂ ਤੁਸੀਂ ਕਮੇਡੀ ਵੀ ਕਰ- ਕੀ- ਕਹਿੰਦੇ ਤੁਸੀਂ ਕੀਤੀ, ਕੋਈ ਅਹਿਮ ਰੋਲ, ਕੋਈ ਅ, ਅਹਿਮ ਸੀਨ ਕੋਈ ਹੋਵੇ?
ਮੇਰੇ ਲਈ ਸਪੈਸ਼ਲ ਅਹਿਮ ਸਿਰਫ ਇਹੀ ਸੀਗਾ ਬਈ ਕਿ ਮਤਲਬ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਬੁਲਾਵਾ ਆ ਜਾਣਾ। ਮੈਂ ਪਿਛਲੇ ਪੰਜ ਛੇ ਸਾਲ ਤੋਂ ਪਲਾਨ ਕਰ ਰਿਹਾ ਵੀ ਮੈਂ ਯਾਰ ਜਾਣਾ ਮਾਤਾ ਦੇ ਮੱਥਾ ਟੇਕ ਕੇ ਆਉਣਾ। ਮੈਂ ਆਪਣੇ ਯਾਰਾਂ ਦੋਸਤਾਂ ਨਾਲ ਵੀ ਗੱਲ ਕਰਦਾ ਹੁੰਦਾ ਸੀਗਾ, ਪਰ ਟਾਈਮ ਨਹੀਂ ਸੀ ਮਿਲਦਾ। ਮੇਰੇ ਲਈ ਅਹਿਮ ਗੱਲ ਇਹੀ ਹੈ, ਵੱਡੀ ਗੱਲ ਇਹੀ ਹੈ ਕਿ ਬੁਲਾਵਾ ਵੀ ਐਸਾ ਆਇਆ ਕਿ ਇਕੱਲਾ ਮੈਨੂੰ ਨਹੀਂ, ਸਾਰੀ ਟੀਮ ਨੂੰ ਹੀ ਬੁਲਾ ਲਿਆ। ਸ਼ੂਟਿੰਗ ਹੀ ਉੱਥੇ ਪਲਾਨ ਕਰ ਰਹੀ ਤੇ ਮੈਨੂੰ ਹੁੰਦਾ ਸੀਗਾ ਕਿ ਯਾਰ ਮੇਰੇ ਕੋਲ ਸ਼ੂਟਿੰਗ ਕਰਕੇ ਟਾਈਮ ਨਹੀਂ ਮਿਲ ਰਿਹਾ, ਜਾਇਆ ਨਹੀਂ ਜਾ ਰਿਹਾ। ਸੋ ਮੇਰੀ ਮਾਂ ਨੇ ਉੱਥੇ ਹੀ ਸੱਦ ਲਿਆ ਵੀ ਕੋਈ ਗੱਲ ਨਹੀਂ, ਤੇਰਾ ਕੰਮ ਨਹੀਂ ਰੁਕਣ ਦਿੰਦੇ, ਤੂੰ ਇੱਥੇ ਹੀ ਆ, ਕੋਈ ਗੱਲ ਨਹੀਂ ਜੀ।
ਪੁਖਰਾਜ ਜੀ, ਫਿਲਮ ਦੇ ਦੌਰਾਨ, ਸ਼ੂਟਿੰਗ ਦੌਰਾਨ ਦੇ ਵਿੱਚ ਕਿੰਨੀ ਕੁ ਮਤਲਬ ਆਸਾਨੀ ਰਹੀ ਜਾਂ ਕੋਈ ਮੁਸ਼ਕਲ ਆਈ, ਜਾਂ ਸ਼ੂਟਿੰਗ ਦੇ ਦੌਰਾਨ ਜਾਂ ਫਿਲਮ ਕ੍ਰੀਏਟ ਕਰਨ 'ਚ ਕੋਈ ਇੱਦਾਂ ਦੀ ਗੱਲਬਾਤ ਕੋਈ?
ਹਾਂ, ਦੇਖੋ ਜੀ, ਪਰਮਾਤਮਾ ਦਾ ਆਸ਼ੀਰਵਾਦ ਹੀ ਰਿਹਾ ਸਾਰੀ ਫਿਲਮ ਦੇ ਵਿੱਚ। ਜੇ ਕਿਤੇ ਕੁਝ ਹੁੰਦਾ ਵੀ ਸੀਗਾ ਤਾਂ ਕਈ ਵਾਰੀ ਲੱਗਦਾ ਸੀਗਾ ਵੀ ਯਾਰ ਇਹ ਅੜਚਨ ਜੀ ਕਿਉਂ ਆ ਗਈ, ਬਟ ਉਹਦਾ ਦੂਜੇ ਦਿਨ ਸਾਨੂੰ ਜਵਾਬ ਮਿਲ ਜਾਂਦਾ ਸੀ, ਕਿਉਂਕਿ ਉਹ ਕਿਸੇ ਰੀਜ਼ਨ ਲਈ ਹੀ ਆਈ ਹੁੰਦੀ ਸੀ ਤੇ ਦੂਜੇ ਦਿਨ ਉਹੀ ਸੀਨ ਉਹਦੇ ਤੋਂ ਵੀ ਬੈਟਰ ਹੋ ਜਾਂਦਾ ਸੀ। ਸੋ ਐਜ਼ ਸੱਚ ਕੋਈ ਅੜਚਨ ਨਹੀਂ, ਬਹੁਤ ਸਮੂਥ ਫਲੋ ਦੇ ਨਾਲ ਹੋਇਆ ਸਾਰਾ ਕੰਮ। ਤੇ ਬਾਕੀ ਸਾਡੀ ਕਾਸਟ, ਸਾਡੀ ਟੀਮ ਹੀ ਬਹੁਤ ਕਮਾਲ ਦੀ ਹੈ ਜੀ। ਇਵਨ ਸਾਡੇ ਜਿੰਨੇ ਮੇਕਰਸ ਨੇ ਉਹ ਬਹੁਤ ਕਮਾਲ ਦੇ ਨੇ। ਓਵਰਆਲ ਮਜ਼ਾ ਆਇਆ ਤੇ ਮੈਨੂੰ ਲੱਗਦਾ ਸਾਡੇ ਸਾਰਿਆਂ ਦੀ ਫਿਲਮੋਗ੍ਰਾਫੀ ਦੇ ਵਿੱਚੋਂ ਸਭ ਤੋਂ ਖਾਸ ਤੇ ਅਹਿਮ ਫਿਲਮ ਇਹ ਹੋਊਗੀ।
ਬਿਲਕੁਲ ਜੀ, ਬਿਲਕੁਲ। ਚਲੋ ਬੁਲਾਵਾ ਹੈ ਫਿਲਮ ਦੀ ਅਸੀਂ ਜਿਹੜੇ ਹੀਰੋ ਹੀਰੋਇਨ ਨੇ ਨਾਲ ਗੱਲਬਾਤ ਅਸੀਂ ਕੀਤੀ, ਉਹਨਾਂ ਨੇ ਕਿਹਾ ਕਿ ਵਿੱਚ ਇਹਦੇ ਵਿੱਚ ਕਾਮੇਡੀ ਵੀ ਹੈ ਵੀ ਆਸਥਾ ਨਾਲ ਵੀ ਜੁੜੀ ਫਿਲਮ ਹੈ ਔਰ ਇਹ ਫਿਲਮ ਛੱਬੀ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ। Ludhiana ਤੋਂ ਲਖਵਿੰਦਰ ਸਿੰਘ, ਦੈਨਿਕ ਸਵੇਰਾ ਟੀਵੀ।